ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਗੱਭਣ ਮੱਝ ਨੀਲੀ ਦੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਸਭ। ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂ, ਵੇਚਤਾ ਜੀ ਮਾਲ।
ਠੀਕ ਆ।
ਹਾਂਜੀ, ਅੱਜ ਦੋ ਹਜ਼ਾਰ ਮਾਲ ਤੇ ਭਾਜੀ ਵੇਚਤਾ।
ਅੱਜ ਦੋ ਹੀ ਆ?
ਥੋੜੀ ਜਿਹੀ ਨਾ ਇੱਕ ਵੀਰ ਕੋ ਮਾਫੀ ਚਾਹੁੰਦੇ ਆ।
ਅੱਛਾ।
ਤੇ ਉਹਨੇ ਪਾਈ ਸਾਈ।
ਅੱਛਾ।
ਤੇ ਇੱਕ ਸੱਜਣ ਹੀ ਆਪਣਾ ਆ ਗਿਆ ਤੇ ਉਹ ਆਂਦਾ ਵੀ ਮੱਝ ਮੈਨੂੰ ਦਿਓ।
ਅੱਛਾ।
ਤੇ ਮੈਂ ਦੇਣੀ ਪਈ ਮੱਝ। ਉਹਨਾਂ ਨਾਲ ਵੀ ਪਿਆਰ ਹੈ ਤੇ ਉਹਨਾਂ ਨਾਲ ਵੀ ਪਿਆਰ ਸੀ।
ਠੀਕ ਹੈ। ਸੱਜਣ ਤੇ ਆਪਣੇ ਉਹ ਵੀ ਬੜੇ ਹੀ ਬਟਾਲੇ ਦੇ ਹੀ ਬੰਦੇ ਉਹ ਵੀ।
ਹਾਂ ਹਾਂ ਭਾਜੀ, ਸੱਜਣ ਚੰਗੇ, ਇੱਕ ਦੋ ਮਈਆਂ ਖੜੀਆਂ ਮੇਰੇ ਕੋਲ ਅਜੇ।
ਪਰ ਇਹ ਕਿ ਚਲੋ ਗਾਂਹ ਤੋਂ ਆਪਾਂ ਧਿਆਨ ਰੱਖੀਏ।
ਗਾਂ ਤਾਂ ਭਾਜੀ ਚਲੋ ਵੀਰ ਕੋ ਮਾਫੀ ਚਾਹੁੰਦੇ, ਮਾਫੀ ਮੰਗਿਆ ਭਾਜੀ ਕਿਹੜਾ ਕੋਈ ਵੱਡਾ ਛੋਟਾ ਹੋ ਜਾਂਦਾ ਹੈ।
ਹੂੰ ਹੂੰ। ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ, ਮਾਫੀ ਮੰਗਿਆ ਚਲੋ ਬੋਝ ਹੌਲਾ ਹੋ ਜਾਂਦਾ ਬੰਦੇ ਦਾ।
ਹੂੰ ਹੂੰ। ਠੀਕ, ਪਰ ਆਪਾਂ ਗਾਂਹ ਤੋਂ ਜ਼ਰੂਰ ਇਸ ਗੱਲ ਦਾ ਧਿਆਨ ਰੱਖਣਾ ਵਾ ਵੀ।
ਨਹੀਂ ਨਹੀਂ ਭਾਜੀ, ਪੂਰਾ ਧਿਆਨ। ਅੱਗੇ ਭਾਜੀ ਚਲੋ ਇੱਕ ਇੱਕ ਦੀ ਅੱਗੇ ਵੀ ਹੋਇਆ ਹੋਊਗਾ, ਐਵੇਂ ਕਹਿ ਦਈਏ।
ਹੂੰ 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 ਹੂੰ।
ਬਾਕੀ ਚਲੋ ਕੋਈ ਗੱਲ ਨਹੀਂ, ਗਾਂਹ ਤੋਂ ਧਿਆਨ ਰੱਖਾਂਗੇ, ਇਸ ਤਰ੍ਹਾਂ ਹੀ ਗੱਲ ਆਉਂਦੀ ਹੈ। ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ, ਡਿਪਟੀ ਜੇ, ਪਿੰਡ ਚੱਕ ਮਸੀਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ।
ਇਹ ਨਹੀਂ ਭਾਜੀ ਕੋਈ ਵੱਧ ਵੱਟ ਲਏ ਪੈਸੇ, ਮੰਨ ਲਓ ਵੱਟੇ ਵੀ 100 200 ਘੱਟ ਹੀ ਹੋਊਗਾ।
ਹਾਂਜੀ, ਆਹੋ ਸਾਨੂੰ ਪਤਾ ਸਾਰੀ ਗੱਲ ਦਾ।
ਤੇ ਹਾਂਜੀ ਹਾਂਜੀ, ਤੁਹਾਨੂੰ ਸਾਰਾ ਹੀ ਪਤਾ ਹੈ। ਬਾਕੀ ਭਾਜੀ ਉਹਨਾਂ ਨਾਲ ਮੰਨ ਲਓ ਆਇਆ ਸੀ ਤੇ ਵੀਰ, ਮੈਂ ਕਿਹਾ ਚੱਲ ਦੇ ਦਿੰਦੇ ਆ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹਨਾਂ ਨੂੰ ਮੱਝ ਆਪਾਂ ਦੇਣੀ ਆ। ਉਹਨਾਂ ਨੂੰ ਵੀਰ ਨੇ ਇਹ ਵਾਅਦਾ ਕੀਤਾ ਵੀ ਜਿੱਦਣ ਮੱਝ ਘਲਾਊਂਗਾ ਨਾ ਭਾਈ, 1000 ਸੌਦਾ ਕਰਕੇ ਘੱਟ ਕਰਾ ਦੂੰ।
ਹਾਂਜੀ। ਅੱਛਾ।
ਹਾਂਜੀ, ਤੇ ਉਹਨਾਂ ਨੇ ਇਹ ਵਾਅਦਾ ਕੀਤਾ ਜੇ ਦੋ ਘਲਾਊਂਗਾ 2000 ਘੱਟ ਕਰਾ ਦੂੰ।
ਅੱਛਾ।
ਹਾਂ, ਇੰਨੀ ਕੁ ਮਾਫੀ ਮੇਰਾ ਵੀਰ ਉਹ ਦਵੇ, ਵੀਰ ਬੜਾ ਚੰਗਾ ਸੀ ਯਾਰ ਉਹ।
ਠੀਕ ਹੈ। ਚਲੋ ਇਹ ਆ ਵੀ ਗਾਂਹ ਤੋਂ ਆਪਾਂ ਇਹੀ ਧਿਆਨ ਰੱਖੀਏ ਵੀ ਆਪਾਂ ਉਹਨਾਂ ਨੂੰ ਹੀ ਦਈਏ ਜਿਨ੍ਹਾਂ ਤੋਂ ਆਪਾਂ ਸਾਈ ਲਈ ਹੈ, ਹਨਾ।
ਹਾਂਜੀ। ਨਹੀਂ ਨਹੀਂ ਭਾਜੀ, ਧਿਆਨ ਨਹੀਂ ਭਾਜੀ, ਇਸ ਤਰ੍ਹਾਂ ਕਦੀ ਗਲਤੀ ਤਾਂ ਨਹੀਂ ਹੋਈ, ਚਲੋ ਕਿਸੇ ਵੇਲੇ ਵਾਧਾ ਘਾਟਾ ਹੋ ਜਾਂਦਾ।
ਚਲੋ ਫਿਰ ਪਹਿਲਾਂ ਕਿਹੜੀ ਵਿਖਾਈਏ?
ਆਹ ਖਾ ਲਓ ਝੋਟੀ।
ਠੀਕ ਹੈ। ਕਿੰਨਾ ਜੇ ਇਹਦੇ ਕੋਲ ਦੁੱਧ?
ਦੁੱਧ ਭਾਜੀ ਇਹਦੇ ਕੋਲ ਹੈਗਾ ਜੀ, ਰਾਤੀ ਝੋਟੀ ਆਈ ਜੀ।
ਹਾਂਜੀ।
ਇਹ ਨਾ ਕੋਈ ਵੀਰ ਆ ਮੇਰਾ ਸੱਜਣ ਹੀ ਆ, ਉਹ ਲੈ ਗਿਆ ਆਪਣੀ ਭੈਣ ਕੋਲ ਝੋਟੀ, ਉਹਦਾ ਮੰਨ ਲਓ ਭਾਈਆ ਬਾਹਰ ਚਲ ਗਿਆ ਜੀ।
ਹਾਂਜੀ। ਅੱਛਾ।
ਇੱਕ ਮੱਝ ਲਿਆਇਆ ਤੇ ਇੱਕ ਗਾਂ ਲਿਆਇਆ ਉਥੋਂ, ਸਰਹੰਦੋਂ ਆਈਆਂ ਜੀ।
ਹਾਂਜੀ। ਅੱਛਾ।
ਸਰਹੰਦੋਂ ਆਈਆਂ, ਰਾਤੀ ਇੱਥੇ ਲਾਈਆਂ ਆਪਣੇ ਅੱਡੇ ਤੇ ਹੀ, ਪਿੰਡ ਬਾਹਰ ਡੇਰੇ ਤੇ।
ਅੱਛਾ। ਠੀਕ ਹੈ।
ਗਾਂ ਉਹ ਲੈ ਗਿਆ ਤੇ ਮੱਝ ਮੈਨੂੰ ਦੇਤੀ ਉਹਨੇ।
ਠੀਕ ਹੈ।
ਰਾਤੀ ਉਹਦੇ ਸਾਹਮਣੇ ਚੋਈ ਝੋਟੀ, ਪਹਾੜਾ ਪਾ ਕੇ।
ਠੀਕ ਹੈ।
ਝੋਟੀ ਨੂੰ ਦੁੱਧ ਤਾਂ 4 ਕਿਲੋ।
ਅੱਛਾ।
ਸਵੇਰੇ ਭਾਜੀ ਝੋਟੀ ਨੂੰ ਦੁੱਧ ਤਾਂ 3 ਕਿਲੋ।
ਅੱਛਾ।
ਪਤਾ ਨਹੀਂ ਉਹਨਾਂ 9-9 ਕਿਲੋ ਦੁੱਧ ਦੱਸਿਆ ਜੀ, ਹੁਣ ਕੋਈ 7 ਮਾਲੇ 6 ਮਾਲੇ।
ਠੀਕ ਆ, ਕੋਈ ਸਫ਼ਰ 'ਚ ਵੀ ਗਾਂਹ ਪਿਛਾਂਹ ਹੋ ਜਾਂਦੀਆਂ।
ਹਾਂਜੀ ਹਾਂ, ਬਾਕੀ ਪਤਾ ਗੱਲ ਸਬਰ ਚ ਆਈ ਜੀ, ਇੱਧਰ ਦੇਖੋ, ਇਸ ਤਰ੍ਹਾਂ ਰੱਸੀ ਪਾਉਣੀ ਮਾੜੀ ਜੀ, ਇਸ ਤਰ੍ਹਾਂ ਹੀ, ਭਾਵੇਂ ਪਹਾੜਾ ਵੀ ਨਾ ਪਾਓ, ਇਸ ਤਰ੍ਹਾਂ ਪਾ ਕੇ ਇਸ ਤਰ੍ਹਾਂ ਬਹਿ ਜਾਣਾ ਬਸ।
ਅੱਛਾ। ਠੀਕ ਆ। ਠੀਕ ਹੈ, ਪਹਾੜਾ ਪਾਓ ਤੇ ਭਾਵੇਂ ਨਾ ਪਾਓ। ਠੀਕ ਆ।
ਹਾਂ, ਤੇ ਚੋਣ ਬੜੀ ਲੱਗੀ ਜੀ, ਤੇ ਚਵਾਈ ਹੁਣ ਝੋਟੀ ਦੀ 4 ਵਜੇ ਦੀ ਕਰਤੀ ਜੀ।
ਚੋਣ ਲੱਗਿਆ ਨਹੀਂ ਤੈਨੂੰ ਤੰਗ ਕਰਨਾ। ਠੀਕ ਆ। ਠੀਕ ਆ।
ਉਸ ਹਿਸਾਬ ਨਾਲ ਕੋਈ ਬਹਾਨੇ ਦਾ ਅੰਦਾਜ਼ਾ ਲਾ ਲੇ, ਬਣ ਜਾਂਦੀ ਦੁਕਾਨਾਂ ਪੂਰੀ। ਬਾਕੀ ਨਾ ਚੁੱਪ ਚੁੱਪ ਜੀ ਭਾਜੀ, ਲੱਪਾ ਜਿਹਾ ਲੱਗ ਗਈ ਝੋਟੀ।
ਠੀਕ ਹੈ।
ਹਾਂ ਹਾਂ, ਪੈੜੇ ਪੂੜੇ ਚਵਾਈ ਨਾ, ਬੜੀ ਚਵਾਈ ਭਾਈ ਝੋਟੀ ਦੀ।
ਉਹੀ ਚਲੋ ਕਈ ਵਾਰੀ ਪਸ਼ੂ ਦਿਲ ਨਹੀਂ ਲਾਉਂਦਾ। ਆ ਥਣ ਵੀ ਤੇ ਦੇਖ ਸਕਦੇ।
ਰਾਤੀ ਦੁੱਧ 4 ਕਿਲੋ ਆ, ਸਵੇਰੇ 3 ਕਿਲੋ ਆ ਜੀ।
ਤੋਰ। ਅੱਛਾ। ਠੀਕ ਆ।
ਹਾਂਜੀ, ਤੇ ਰਾਤ ਨੂੰ ਭਾਵੇਂ ਫੇਰ 4 ਦੇ ਦੇ, 3.5 ਦੇ ਦੇ, ਉਹ ਮੰਨ ਲਓ ਕੋਈ ਗੱਲ ਨੀ।
ਠੀਕ ਆ।
ਜੇ ਵੱਧ ਅਗਲੇ ਦਾ ਹੈ, ਘੱਟ ਸਾਡਾ।
ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਪਿੱਠ ਪੁੜਾ ਜਿਹੜਾ ਠੀਕ ਹੈ ਇਹਦਾ।
ਲੈ ਲਈ ਉਹ ਜੀ ਕਰ ਲਈ ਥੋੜੀ ਜਿਹੀ ਅਰਸਾ ਹੀ ਗੱਲ।
ਠੀਕ ਹੈ।
ਹਾਂਜੀ, ਬਾਕੀ ਕੱਦ ਬੜਾ ਭਾਈ ਝੋਟੀ ਦਾ, ਐ ਕਾਲੀ ਬੰਬ ਆ। ਇੱਕ ਦੋ ਦਿਨ ਭਾਈ ਡੰਗਰ ਦਾ ਭੇਦ ਹੀ ਹੁੰਦਾ ਮਹਾਂ, ਤੇ ਰਾਤੀ ਆਈ ਜੇ, ਰਾਤੀ ਦੁੱਧ ਦਿੱਤਾ ਨੇ ਬਾਬਾ ਜੀ, ਤੇ ਦਿਨੇ ਘੱਟ ਦਿੱਤਾ, ਤੇ ਹੁਣ ਕੋਈ ਮਤਲਬ ਛਾਂ ਤੇ ਲਾਉਣਾ ਮੇਰਾ।
ਹਾਂਜੀ ਹਾਂਜੀ। ਠੀਕ ਹੈ। ਇਹ ਆ ਕਿ ਉਤਨਾ ਕੱਦ ਕਾਠ ਚੰਗਾ ਵਾ, ਸੋਹਣੀ ਝੋਟੀ ਆ।
ਕੱਦ ਕਾਠ ਬੜਾ ਝੋਟੀ ਦਾ। ਹਾਂ, ਉਹ ਤਰ੍ਹਾਂ ਲੱਪਾ ਲੁੱਪਾ ਲਾਇਆ, ਇਕੱਠੀ ਜਿਹੀ ਹੋਈ ਆ।
ਤੇ ਮੁੱਲ ਇਹਦਾ ਫਿਰ?
ਮੁੱਲ ਭਾਜੀ ਇਹਦਾ ਨਿੱਕਾ ਜਿਹਾ ਕਰ ਦੇਣਾ 60,000 ਹੀ।
ਅੱਛਾ, ਤੇ ਦੇਣੀ ਕਿੰਨੇ ਦੀ?
ਹਾਂਜੀ,
ਜੈਸ ਨੋ ਹੀ।
ਤੁਸੀਂ ਦੱਸ ਦਿਓ।
ਜੈਸ ਨੋ ਹੀ ਕਰੀਏ ਬਸ,
ਛੱਡ ਦੇ 4000।
ਪੰਜ ਤੇ ਛੱਡੀਏ।
ਚਲੋ ਕੋਈ ਗੱਲ ਨਹੀਂ, 52,000 ਦੀ ਝੋਟੀ ਫਿਰ ਦੇ ਦਾਂਗੇ, ਪੂਰੇ 52,000 ਦੀ ਝੋਟੀ ਦੇ ਦਾਂਗੇ।
ਅੱਛਾ
ਬਾਕੀ ਮਾਨ ਤਾਨ ਥੋੜਾ ਬਹੁਤਾ ਹੋਰ ਹੋ ਜਾਊਗਾ। ਬਾਕੀ ਇਤਨਾ ਬਹਿਣਾ, ਮਾੜੀ ਰੱਸੀ ਪਾ ਕੇ ਨਾ ਇਤਨਾ ਬਹਿਣਾ।
ਅੱਛਾ, ਠੀਕ ਆ।
ਹੁਣ ਦੁੱਧ 6 ਕਿਲੋ ਮੇਰਾ ਵੀਰ ਕੋਲ ਲਾਵੇ, ਛਿਆਂ ਤੋਂ ਘਟਦਾ ਨਹੀਂ, ਵਧੂਗਾ ਮਾਸਾ।
52,000 ਦੀ ਜਿਹੜੀ ਦੇ ਦੋਗੇ। ਠੀਕ ਹੈ ਜੀ। ਠੀਕ ਹੈ।
ਹਾਂਜੀ, ਰਾਤ ਨੂੰ ਹੋ ਸਕਦਾ ਚਾਰ ਹੀ ਝੋਟੀ ਦੇ ਦੇ।
ਠੀਕ ਹੈ।
ਹਾਂਜੀ
ਤੇ ਹੁਣ ਆ ਇੱਕ ਨੀਲੀ ਦੀ ਮੱਝ ਆ ਗਈ, ਇਹ ਗੱਭਣ ਆ?
ਹਾਂਜੀ। ਇਹ ਭਾਜੀ ਇਹਨੂੰ 8ਵਾਂ ਮਹੀਨਾ ਲੱਗ ਗਿਆ ਜੀ।
ਅੱਛਾ, ਤੇ ਦੁੱਧ ਦਿੰਦੀ ਜੇ?
ਹਾਂ, ਦੁੱਧ ਨਹੀਂ ਦਿੰਦੀ, ਦੁੱਧ ਬਣਾਈਏ।
ਉਸ ਤਰ੍ਹਾਂ ਹੀ ਆ ਜਿਹੜੇ। ਤੋਰ ਦੋ ਫਿਰ ਇਹਨੂੰ ਵੀ। ਚੈੱਕ ਕਰਾਈ ਉਸ ਤਰ੍ਹਾਂ ਤੁਸੀਂ?
ਚੈੱਕ ਭਾਜੀ ਕਰਾ ਕੇ ਕੱਲ ਠੰਡਾ ਟੀਕਾ ਲਵਾਤਾ ਜੇ। ਜਿਹੜੇ ਮੇਰੇ ਵੀਰ ਨੇ ਡੰਗਰ ਲੈਣਾ ਨਾ, 2-4 ਦਿਨਾਂ ਤੱਕ ਮੈਨੂੰ ਦੱਸ ਦਿਆ ਕਰੇ ਚੈੱਕ ਕਰਾ ਕੇ।
ਠੀਕ ਆ। ਜ਼ਿਆਦਾ ਲੰਮਾ ਨਾ ਪਾਵੇ, ਜਿੰਨੇ ਵੀ ਕੋਈ ਕਿਸੇ ਤੋਂ ਵੀ ਵੀਡੀਓ ਤੋਂ ਕੋਈ ਵੀ ਡੰਗਰ ਲੈਣਾ ਵਾ, ਆਪਣਾ ਕੋਈ ਗੱਭਣ ਪਸ਼ੂ ਖੜਦਾ ਵਾ, ਕੋਈ 2-4 ਦਿਨਾਂ ਦੇ ਵਿੱਚ ਵਿੱਚ ਜਿਹੜਾ ਚੈੱਕ ਕਰਾ ਲਿਆ ਕਰੋ ਜਾਂਦੇ।
ਪਿਓਰ ਨੀਲੀ ਦੀ ਮੈਂ ਵੇਖੋ,
ਬਾਕੀ ਬਿੱਲੀਆਂ ਅੱਖਾਂ ਵਾਲੀ ਮੱਝ ਹੈ ਵੀ। ਇਹ ਆ ਕਿ ਜੇ ਟਾਈਮ ਖੜਦੀ ਆ ਸੂਣ ਚ, ਕੋਈ ਵੀਰ ਸਾਂਭ ਲੂਗਾ ਓਨਾ ਚਿਰ ਤੇ ਰਾਜੀ ਵੀ ਕਰ ਲੂ।
ਦੁੱਧ ਭਾਜੀ ਚੰਗਾ ਦਿੰਦੀ ਰਹੀ ਘਰ ਵਾਲਿਆਂ ਦੇ ਹੀ, ਤੇ ਪਤਾ ਨਹੀਂ ਆਪਾਂ ਕਿਹੜਾ ਹੁਣ ਚੋਇਆ ਜੇ।
ਅੱਛਾ। ਹਾਂਜੀ।
ਕਹਿੰਦੇ ਵੀ 13-14 ਕਿਲੋ ਦੁੱਧ ਮੰਨ ਲਓ ਭਰਦੀ ਰਹੀ ਨਹੀਂ।
ਅੱਛਾ।
ਬਾਕੀ ਕੋਈ ਐਡੀ ਸੂਇਆਂ ਚ ਮੈਂ ਨਹੀਂ ਹੈ, ਮੈਂ ਸਾਂਭੀ ਘੱਟ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹ 54,000 ਜੀ, ਪੂਰੇ 50 ਦੇ ਚਾਰ ਹੀ ਛੱਡ ਦਾਂਗੇ, ਪੂਰੇ 50 ਹੀ ਦੇ ਦਾਂਗੇ, 1000 ਹੋਰ ਛੋੜ ਹੋ ਜੂਗੀ ਮੈਂ ਜੀ।
54,000 ਦੀ। ਅੱਛਾ ਅੱਛਾ।
ਹਾਂਜੀ, ਬਾਕੀ ਥਣਾਂ ਦੀ ਤੇ ਭਾਰ ਦੀ ਆਪਣੀ ਸੂਣ ਤੱਕ ਗਰੰਟੀ ਮੇਰੀ ਫੁੱਲ।
ਠੀਕ ਹੈ।
ਬਾਕੀ ਮੇਰਾ ਵੀਰ ਚੈੱਕ ਜਿਹੜਾ ਕਰਾ ਲਿਆ ਕਰੇ ਜਾ ਕੇ, ਦੋ ਨੂੰ ਚੌਂ ਨੂੰ ਸਾਨੂੰ ਦੱਸ ਦਿਆ ਕਰੇ ਵੀ ਸੂਣ ਵਾਲੀ ਹੈ ਖਾਲੀ ਆ।
ਠੀਕ ਹੈ।
ਹਾਂ, 2-4 ਦਿਨ।
ਠੀਕ ਹੈ। ਚਲੋ ਸੂਣ ਵਾਲੀਆਂ ਤੇ ਹੁੰਦੀਆਂ ਹੀ ਆ, ਕਈ ਵਾਰੀ ਦਿਨਾਂ ਦਾ ਥੋੜਾ ਬਹੁਤਾ ਉੱਪਰ ਥੱਲੇ ਹੋ ਜਾਂਦਾ ਵਾ।
ਹਾਂਜੀ ਹਾਂਜੀ, ਫਰਕ ਹੋ ਜਾਂਦਾ ਭਾਜੀ। ਪਤਾ ਕੀ ਗੱਲ ਆ, ਆਪਾਂ ਵੀ ਪਿੱਛੋਂ ਲਿਆਉਣ ਡਏ ਆ, ਮੁੜ ਕੇ ਅਗਲੇ ਨੂੰ ਬੰਦਾ ਦੱਸਣ ਵਾਲਾ ਬਣਦਾ ਏ।
ਹਾਂਜੀ ਹਾਂਜੀ। ਕਈ ਵਾਰੀ ਡਾਕਟਰ ਨੂੰ ਦੱਸਣ 'ਚ 10 ਦਿਨ ਕਦੀ ਉੱਧਰ ਹੋ ਗਏ, ਕਦੀ ਉੱਧਰ ਹੋ ਗਏ।
ਮੁੜ ਕੇ ਭਾਈ ਨੁਕਸਾਨ ਕੋਈ 2-3 ਮਹੀਨੇ ਬਾਅਦ ਦੱਸੇ ਨੁਕਸਾਨ ਹੋ ਜੇ ਕੋਈ।
ਹਾਂਜੀ ਹਾਂਜੀ।
ਆਹੋ, ਤੇ ਮੈਂ ਦੱਸ ਦਿਆ ਕਰੇ ਮੇਰਾ ਵੀਰ, ਚੈੱਕ ਆਪਣੀਆਂ ਕਰਾ ਲਿਆ ਕਰੇ ਜਾ ਕੇ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਸ ਭਾਜੀ, ਬਸ ਭਾਜੀ, ਬਸ ਕਰ।
ਆ ਗੱਭਣ ਆ, ਪਾਸ ਕਰਕੇ ਖੜੋ, ਤੇ ਉਹ ਸੂਈ ਆ ਉਹਦੀ ਆਪਣੀ ਚਵਾਈ ਕਰਕੇ ਖੜੋ ਜੀ।
ਹਾਂਜੀ
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂ।